ਕਿਸੇ ਨੇ ਬਹੁਤ ਸੋਹਣਾ ਕਿਹਾ ਹੈ ਕਿ ਅਰਦਾਸ ਪਰਿਸਥਿਤੀਆਂ ਨਹੀਂ ਬਦਲ ਸਕਦੀ, ਪਰ ਇਨਸਾਨ ਦਾ ਚਰਿੱਤਰ ਬਦਲ ਸਕਦੀ ਹੈ। ਇੱਕ ਛੋਟੀ ਜਿਹੀ ਕਹਾਣੀ ਗਿਆਰਾਂ ਪਿੰਡਾਂ ਦੀ। ਇੱਕ ਪੰਚਾਇਤ ਵਿੱਚ ਗਿਆਰਾਂ ਪਿੰਡ ਸਨ, ਜਿੱਥੇ ਪਿਛਲੇ ਕਈ ਸਾਲਾਂ ਤੋਂ ਸੋਕਾ ਪਿਆ ਹੋਇਆ ਸੀ, ਅਕਾਲ ਪਿਆ ਹੋਇਆ ਸੀ। ਉਹਨਾਂ ਗਿਆਰਾਂ ਪਿੰਡਾਂ ਦੇ ਲੋਕ ਬਹੁਤ ਪਰੇਸ਼ਾਨ ਹੋਏ ਸਨ ਅਤੇ ਵਾਰ-ਵਾਰ ਸਰਪੰਚ ਸਾਹਿਬ ਕੋਲ ਜਾਂਦੇ ਸਨ ਅਤੇ ਕਹਿੰਦੇ ਸਨ, ਕੁਝ ਕਰਵਾਓ, ਅਤੇ ਉਹ ਕਹਿੰਦੇ ਸਨ, ਸਰਕਾਰ ਜਿੰਨੀ ਮਦਦ ਕਰ ਸਕਦੀ ਹੈ ਕਰ ਰਹੀ ਹੈ, ਹੋਰ ਕੀ ਕਰ ਸਕਦੇ ਹਾਂ ਜੇ ਬਾਰਿਸ਼ ਨਹੀਂ ਹੋ ਰਹੀ। ਕਿਸੇ ਨੇ ਉਹਨਾਂ ਨੂੰ ਸਲਾਹ ਦਿੱਤੀ ਕਿ ਇੱਥੋਂ ਸੌ ਕਿਲੋਮੀਟਰ ਦੂਰ ਇੱਕ ਮੰਦਰ ਹੈ, ਜਿੱਥੇ ਪੁਜਾਰੀ ਜੀ ਰਹਿੰਦੇ ਹਨ ਅਤੇ ਉਹ ਹਵਨ ਕਰਵਾਉਂਦੇ ਹਨ। ਜੇਕਰ ਉਹਨਾਂ ਨੇ ਬਾਰਿਸ਼ ਲਈ ਹਵਨ ਕਰਵਾ ਦਿੱਤਾ ਤਾਂ ਤੁਹਾਡੇ ਪਿੰਡ ਵਿੱਚ ਵੀ ਜ਼ਰੂਰ ਬਾਰਿਸ਼ ਹੋਵੇਗੀ, ਪਰ ਤੁਹਾਨੂੰ ਉੱਥੇ ਜਾ ਕੇ ਉਹਨਾਂ ਨੂੰ ਮਿਲਣਾ ਪਵੇਗਾ। ਗਿਆਰਾਂ ਪਿੰਡਾਂ ਦੇ ਕੁਝ ਲੋਕ ਇਕੱਠੇ ਹੋ ਕੇ ਬੱਸ ਵਿੱਚ ਗਏ। ਸੌ ਕਿਲੋਮੀਟਰ ਦੂਰ ਉਹ ਮੰਦਰ ਸੀ। ਜਾ ਕੇ ਮਿਲੇ ਪੰਡਤ ਜੀ ਨੂੰ ਅਤੇ ਕਿਹਾ, ਸਾਡੇ ਪਿੰਡਾਂ ਵਿੱਚ ਕਈ ਸਾਲਾਂ ਤੋਂ ਬਾਰਿਸ਼ ਨਹੀਂ ਹੋ ਰਹੀ, ਸੋਕਾ ਪੈ ਰਿਹਾ ਹੈ। ਪੁਜਾਰੀ ਨੇ ਕਿਹਾ, ਚਿੰਤਾ ਨਾ ਕਰੋ। ਮਹੂਰਤ ਕੱਢਿਆ, ਤਰੀਕ ਅਤੇ ਸਮਾਂ ਦੱਸਿਆ ਅਤੇ ਕਿਹਾ ਕਿ ਤੁਸੀਂ ਇੱਕ ਕੰਮ ਕਰਨਾ, ਗਿਆਰਾਂ ਪਿੰਡਾਂ ਵਿੱਚੋਂ ਹਰ ਇੱਕ ਪਿੰਡ ਵਿੱਚੋਂ ਇੱਕ ਇੱਕ ਪ੍ਰਤੀਨਿਧੀ, ਜਾਣੀ ਕਿ ਗਿਆਰਾਂ ਲੋਕ ਮੇਰੇ ਕੋਲ ਆ ਜਾਣ, ਹਵਨ ਕਰਵਾਇਆ ਜਾਵੇਗਾ, ਦੇਖਣਾ ਤੁਹਾਡੇ ਉੱਥੇ ਬਾਰਿਸ਼ ਜ਼ਰੂਰ ਹੋਵੇਗੀ। ਗਿਆਰਾਂ ਪਿੰਡਾਂ ਦੇ ਲੋਕ ਬਹੁਤ ਖੁਸ਼ ਹੋਏ, ਜਾ ਕੇ ਆਪਣੇ ਆਪਣੇ ਪਿੰਡ ਵਿੱਚ ਰੌਲਾ ਪਾ ਦਿੱਤਾ, ਦੱਸ ਦਿੱਤਾ ਕਿ ਬਾਰਿਸ਼ ਹੋਣ ਵਾਲੀ ਹੈ, ਹਵਨ ਹੋਵੇਗਾ, ਉਸ ਤੋਂ ਬਾਅਦ ਬਾਰਿਸ਼। ਜੋ ਤਰੀਕ ਸੀ, ਜੋ ਮਹੂਰਤ ਸੀ, ਜੋ ਸਮਾਂ ਸੀ, ਉਸ ਸਮੇਂ ਇਹ ਲੋਕ ਬੱਸ ਵਿੱਚ ਸਵਾਰ ਹੋ ਕੇ ਮੰਦਰ ਤੱਕ ਪਹੁੰਚ ਗਏ ਅਤੇ ਗਿਆਰਾਂ ਲੋਕ ਜਦ ਹਵਨ ਵਿੱਚ ਬੈਠੇ ਤਾਂ ਪੁਜਾਰੀ ਜੀ ਦੀ ਨਿਗਾਹ ਜੋ ਸੀ ਇੱਕ ਵਿਅਕਤੀ ਤੇ ਵਿਸ਼ੇਸ਼ ਨਿਗਾਹ ਸੀ ਤੇ ਵਾਰ-ਵਾਰ ਉਸ ਨੂੰ ਪੁਜਾਰੀ ਜੀ ਦੇਖ ਰਹੇ ਸਨ। ਜਦੋਂ ਹਵਨ ਪੂਰਾ ਹੋਇਆ ਤਾਂ ਪੁਜਾਰੀ ਨੇ ਪ੍ਰਸ਼ਾਦ ਵੰਡਿਆ ਤੇ ਉਹਨਾਂ ਨੇ ਕਿਹਾ ਕਿ ਬੁਰਾ ਨਾ ਮੰਨਣਾ, ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਹਾਂ। ਇਹ ਜੋ ਹਵਨ ਹੈ ਇਹ ਸਫਲ ਤਾਂ ਹੋ ਗਿਆ, ਪਰ ਸਿਰਫ ਇੱਕ ਪਿੰਡ ਦੇ ਲਈ। ਬਾਕੀ ਦੇ ਲੋਕ ਘਬਰਾ ਗਏ ਕਿ ਆਪ ਇਹ ਕੀ ਕਹਿ ਰਹੇ ਹੋ, ਦਸ ਪਿੰਡਾਂ ਵਿੱਚ ਬਾਰਿਸ਼ ਨਹੀਂ ਹੋਵੇਗੀ, ਸਿਰਫ ਇੱਕ ਪਿੰਡ ਵਿੱਚ ਹੋਵੇਗੀ, ਅਜਿਹਾ ਕੀ ਹੈ ਉਸ ਪਿੰਡ ਵਿੱਚ? ਪੁਜਾਰੀ ਜੀ ਨੇ ਕਿਹਾ, ਇਹ ਜੋ ਭਾਈ ਸਾਹਿਬ ਤੁਹਾਨੂੰ ਦਿਖਾਈ ਦੇ ਰਹੇ ਹਨ, ਸਿਰਫ ਇਹਨਾਂ ਦੇ ਪਿੰਡ ਵਿੱਚ ਬਾਰਿਸ਼ ਹੋਵੇਗੀ। ਲੋਕਾਂ ਨੇ ਉਸ ਵਿਅਕਤੀ ਵੱਲ ਦੇਖਿਆ ਅਤੇ ਕਿਹਾ ਕਿ ਇਸ ਦੇ ਪਿੰਡ ਵਿੱਚ ਅਜਿਹਾ ਕੀ ਹੈ? ਪੁਜਾਰੀ ਜੀ ਨੇ ਕਿਹਾ, ਧਿਆਨ ਨਾਲ ਦੇਖੋ, ਇਹ ਆਪਣੇ ਨਾਲ ਕੀ ਲਿਆਏ ਹਨ? ਲੋਕਾਂ ਨੇ ਕਿਹਾ, ਛਤਰੀ ਲਿਆਏ ਹਨ। ਪੁਜਾਰੀ ਜੀ ਨੇ ਕਿਹਾ, ਬਸ ਇਹ ਛਤਰੀ ਲਿਆਏ ਹਨ ਕਿਉਂਕਿ ਇਹਨਾਂ ਨੂੰ ਸੰਪੂਰਨ ਵਿਸ਼ਵਾਸ ਹੈ ਕਿ ਇਹਨਾਂ ਦੇ ਪਿੰਡ ਵਿੱਚ ਬਾਰਿਸ਼ ਹੋਵੇਗੀ, ਹਵਨ ਸਫਲ ਹੋਵੇਗਾ। ਤੁਹਾਨੂੰ ਤਾਂ ਭਰੋਸਾ ਵੀ ਨਹੀਂ ਸੀ ਕਿ ਬਾਰਿਸ਼ ਹੋਵੇਗੀ। ਤੁਹਾਨੂੰ ਤਾਂ ਲੱਗਿਆ ਕਿ ਕਿਸੇ ਨੇ ਕਹਿ ਦਿੱਤਾ ਹੈ, ਪੁਜਾਰੀ ਜੀ ਹਵਨ ਕਰਵਾਉਂਦੇ ਹਨ, ਮੰਦਰ ਵਿੱਚ ਚਲੇ ਜਾਂਦੇ ਹਾਂ, ਆ ਗਏ ਤੁਸੀਂ ਕਿ ਚਲੋ ਇੱਕ ਕੋਸ਼ਿਸ਼ ਇਹ ਵੀ ਕਰ ਲੈਂਦੇ ਹਾਂ। ਪਰ ਇਹਨਾਂ ਨੂੰ ਲੱਗਿਆ ਕਿ ਇੱਕ ਮਾਤਰ ਜੋ ਉਪਾਅ ਹੈ ਇਹੀ ਹੈ, ਇਹ ਉਪਾਅ ਜੇ ਸਫਲ ਹੋ ਗਿਆ ਤਾਂ ਸਭ ਕੁਝ ਵਧੀਆ ਹੋਵੇਗਾ। ਇਸ ਲਈ ਹਵਨ ਵਿੱਚ ਤਾਂ ਗਿਆਰਾਂ ਲੋਕ ਬੈਠੇ ਸਨ, ਪਰ ਇੱਕ ਮਾਤਰ ਵਿਅਕਤੀ ਅਜਿਹਾ ਸੀ ਜੋ ਪੂਰੇ ਵਿਸ਼ਵਾਸ ਨਾਲ ਬੈਠਾ ਸੀ ਕਿ ਪ੍ਰਭੂ ਦਾ ਹਵਨ ਹੋ ਰਿਹਾ ਹੈ, ਪੂਜਾ ਹੋ ਰਹੀ ਹੈ, ਜੱਗ ਹੋ ਰਿਹਾ ਹੈ, ਪੱਕਾ ਮੇਰੇ ਪਿੰਡ ਬਾਰਿਸ਼ ਹੋਵੇਗੀ। ਤੁਸੀਂ ਦੇਖ ਲੈਣਾ, ਅੱਜ ਸਿਰਫ ਇਹਨਾਂ ਦੇ ਪਿੰਡ ਵਿੱਚ ਹੀ ਬਾਰਿਸ਼ ਹੋਵੇਗੀ, ਬਾਕੀ ਸਭ ਨੂੰ ਇੰਤਜ਼ਾਰ ਕਰਨਾ ਹੋਵੇਗਾ। ਉਹ ਗਿਆਰਾਂ ਲੋਕ ਪ੍ਰਣਾਮ ਕਰਕੇ ਚੁੱਪਚਾਪ ਉੱਥੋਂ ਚੱਲ ਪਏ ਅਤੇ ਰਸਤੇ ਵਿੱਚ ਗੱਲਾਂ ਕਰਦੇ ਜਾ ਰਹੇ ਸਨ ਕਿ ਅਜਿਹਾ ਥੋੜ੍ਹੀ ਹੋਵੇਗਾ ਕਿ ਬਾਰਿਸ਼ ਆਵੇਗੀ। ਜਦ ਉੱਥੇ ਪਹੁੰਚੇ, ਸਭ ਤੋਂ ਪਹਿਲਾਂ ਉਸੇ ਦਾ ਪਿੰਡ ਆਇਆ ਜਿਸ ਦੇ ਲਈ ਪੰਡਿਤ ਜੀ ਨੇ ਕਿਹਾ ਸੀ ਕਿ ਛਤਰੀ ਲੈ ਕੇ ਆਇਆ ਹੈ। ਜਿਵੇਂ ਹੀ ਉਹ ਬੱਸ 'ਚੋਂ ਉਤਰਿਆ, ਉੱਥੇ ਬਾਰਿਸ਼ ਸ਼ੁਰੂ ਹੋ ਗਈ। ਦਸ ਦੇ ਦਸ ਲੋਕ ਬੱਸ 'ਚੋਂ ਆਪਣੇ ਆਪਣੇ ਪਿੰਡ ਉਤਰਦੇ ਚਲੇ ਗਏ, ਪਰ ਕਿਸੇ ਦੇ ਵੀ ਪਿੰਡ ਬਾਰਿਸ਼ ਨਹੀਂ ਹੋਈ। ਸਿਰਫ ਇੱਕ ਮਾਤਰ ਵਿਅਕਤੀ ਦੇ ਪਿੰਡ ਵਿੱਚ ਬਾਰਿਸ਼ ਹੋਈ, ਕਿਉਂਕਿ ਪ੍ਰਭੂ ਵੀ ਕਹਿੰਦੇ ਹਨ ਕਿ ਅਰਦਾਸ ਨਾਲ ਪਰਿਸਥਿਤੀਆਂ ਨਹੀਂ ਬਦਲ ਸਕਦੀਆਂ, ਪਰ ਚਰਿੱਤਰ ਬਦਲ ਸਕਦਾ ਹੈ, ਕਿਉਂਕਿ ਜਦੋਂ ਚਰਿੱਤਰ ਬਦਲ ਜਾਂਦਾ ਹੈ ਤਾਂ ਪਰਿਸਥਿਤੀ ਜ਼ਰੂਰ ਬਦਲ ਜਾਂਦੀ ਹੈ। ਅਰਦਾਸ ਨਾਲ ਜੇ ਪਰਿਸਥਿਤੀ ਬਦਲਣੀ ਹੈ ਤਾਂ ਪਹਿਲਾਂ ਚਰਿੱਤਰ ਨੂੰ ਬਦਲਣਾ ਸ਼ੁਰੂ ਕਰੋ। ਅਰਦਾਸ ਵਿੱਚ ਵਿਸ਼ਵਾਸ ਲਿਆਉਣਾ ਸ਼ੁਰੂ ਕਰੋ। ਇਹ ਮੰਨਣਾ ਸ਼ੁਰੂ ਕਰੋ ਕਿ ਜੇ ਮੈਂ ਪ੍ਰਾਰਥਨਾ ਕੀਤੀ ਹੈ ਤਾਂ ਸਫਲਤਾ ਜ਼ਰੂਰ ਮਿਲੇਗੀ। ਸਾਡੇ ਚੋਂ ਬਹੁਤ ਸਾਰੇ ਲੋਕ ਮੰਦਿਰ ਤਾਂ ਜਾਂਦੇ ਹਨ, ਪਰ ਛਤਰੀ ਲਿਜਾਣੀ ਭੁੱਲ ਜਾਂਦੇ ਹਨ। ਵਿਸ਼ਵਾਸ ਕਰਨਾ ਹੈ ਤਾਂ ਸੰਪੂਰਨ ਕਰੋ, ਆਪਣੇ ਆਪ ਸਫਲਤਾ ਤੁਹਾਡੀ ਜ਼ਿੰਦਗੀ ਵਿੱਚ ਚੱਲ ਕੇ ਆਵੇਗੀ। ਧੰਨਵਾਦ।